ਜਿਵੇਂ ਕਿ ਤੁਸੀਂ ਸਭ ਜਾਣਦੇ ਹੋ ਕਿ ਜਿਹੜੇ ਦੀਵਾਲੀ ਆ ਹੁਣ ਆਉਣੇ ਵਾਲੀ ਆ, ਕੁਝ ਕੁ ਦਿਨ ਹੀ ਜਿਹੜੇ ਰਹਿ ਗਏ ਨੇ ਦੀਵਾਲੀ ਨੂੰ, ਤੇ ਦੀਵਾਲੀ ਦਾ ਜਿਹੜਾ ਮੇਨ ਅਸਲੀ ਨਾਮ ਹੈਗਾ ਉਹਦਾ ਦੀਪਾਵਲੀ ਹੈ, ਤੇ ਆਪਾਂ ਤੁਹਾਨੂੰ ਦੀਪ ਬਣਦੇ ਹੋਏ ਨਾ ਦਿਖਾਈ ਇਦਾਂ ਕਿੱਦਾਂ ਹੋ ਸਕਦਾ? ਲੋਕਾਂ ਦੇ ਘਰ ਰੋਸ਼ਨ ਕਰਦੇ ਆ।
ਘਰ ਰੋਸ਼ਨ ਤਾਂ ਹੁਣ ਕਰਦੇ ਆ ਜੀ, ਦੇਖੋ ਹੁਣ ਦੀਵੇ ਲੈ ਕੇ ਜਾਂਦੇ ਆ ਹਰੇਕ ਕੋਈ ਆਪਣੇ ਘਰ ਰੋਸ਼ਨ ਕਰਨ ਵਾਸਤੇ ਲੈ ਕੇ ਜਾਂਦੇ ਆ, ਤੇ ਹੁਣ ਸਾਡਾ ਵੀ ਇਹਨਾਂ ਨਾਲ ਸਾਡੇ ਤੇ ਵੀ ਮਾੜਾ ਮਾੜਾ ਰੋਜੀ ਰੋਟੀ ਤੇ ਫਰਕ ਪੈ ਰਿਹਾ, ਮਤਲਬ ਅਸੀਂ ਥੋੜਾ ਬਹੁਤਾ ਹੋ ਜਾਂਦਾ ਕੰਮ ਧੰਦਾ ਵਧੀਆ ਇਹਨਾਂ ਦਾ।
ਲੜੀਆਂ ਵਾਲੇ ਦੀਵੇ ਆ ਗਏ, ਉਹਦੇ ਨਾਲ ਆਪਣੇ ਕੰਮ 'ਚ ਕੀ ਫਰਕ ਪੈ ਰਿਹਾ?
ਸਾਡੇ ਕੰਮ ਦਾ ਫਰਕ ਤਾਂ ਪੈ ਹੀ ਰਿਹਾ ਜੀ, ਕਾਫੀ ਫਰਕ ਪੈ ਰਿਹਾ ਵੈਸੇ ਸਾਡੇ ਕੰਮ 'ਚ। ਲੜੀਆਂ ਨਾਲ ਕੋਈ ਆਰਟੀਫਿਸ਼ਲ ਹੋ ਗਿਆ, ਮਤਲਬ ਲੜੀਆਂ ਆ ਗਈਆਂ, ਇਹਨਾਂ ਨਾਲ ਕੋਈ ਆਪਣਾ ਪਾਣੀ ਵਾਲੇ ਦੀਵੇ ਵਗੈਰਾ ਆ ਗਏ, ਮੋਮਬੱਤੀ ਆ, ਸਾਡੇ ਕੰਮ 'ਚ ਤਾਂ ਫਰਕ ਪਿਆ ਹੀ ਹੈ, ਬਹੁਤ ਫਰਕ ਪਿਆ ਪਹਿਲਾਂ ਨਾਲੋਂ।
ਜਿੱਥੇ ਕਿ ਜਿਹੜੇ ਦੀਵੇ ਦੂਜੇ ਆ, ਪਾਣੀ ਵਾਲੇ ਹੋ ਗਏ, ਬਿਜਲੀ ਵਾਲੇ ਹੋ ਗਏ, ਉਹ ਕਿਤੇ ਮਹਿੰਗੇ ਆ, ਪਰ ਕਿਤੇ ਨਾ ਕਿਤੇ ਜਿਹੜਾ ਆਪਣਾ ਰੇਟ ਸਿਰਫ 20 ਰੁਪਏ ਦਰਜਨ ਦੇ ਵਿੱਚ ਨਿਬੜ ਜਾਂਦਾ। ਪਰ ਤਾਂ ਵੀ ਜਿਹੜਾ ਗਾਹਕ ਹੈ ਉਹਨੂੰ ਮਹਿੰਗਾ ਕਿਉਂ ਦੱਸਦਾ?
ਹਾਂਜੀ ਹਾਂਜੀ ਗਾਹਕ ਹੁਣ ਇਹ ਮਿੱਟੀ ਦਾ ਬਸ ਅਗਲਾ ਕਹਿੰਦਾ ਮਿੱਟੀ ਦਾ ਹੀ ਹੈ, ਮਿੱਟੀ ਦਾ ਮਿਹਨਤ ਨਹੀਂ ਅਗਲਾ ਦੇਖਦਾ ਗਾ।
ਫਿਰ ਇਹ ਸਿੱਖਣਾ ਪੈਂਦਾ ਕਿ ਬਸ ਉਦਾਂ ਹੀ?
ਨਹੀਂ ਵੀਰੇ, ਕਲਾ ਤਾਂ ਕਲਾ ਸਿੱਖਣੀ ਪੈਂਦੀ ਹੈ ਉਸਤਾਦ ਤੋਂ ਤਾਂ ਹੁਣ ਜਿਹੜੇ ਮਰਜ਼ੀ ਪਾਸੇ ਚਲੇ ਜਾਓ ਤੁਸੀਂ ਠੀਕ ਹੈ ਜੀ।
ਹਾਂ ਹਾਂ
ਹੁਣ ਤਾਂ ਉਸਤਾਦ ਸਾਡੇ ਘਰੇ ਹੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ thecityheadlines ਤੇ ਮੈਂ ਅੰਬਰਵੀਰ। ਜਿਵੇਂ ਕਿ ਤੁਸੀਂ ਸਭ ਜਾਣਦੇ ਹੋ ਕਿ ਜਿਹੜੇ ਦੀਵਾਲੀ ਆ ਹੁਣ ਆਉਣੇ ਵਾਲੀ ਆ, ਕੁਝ ਕੁ ਦਿਨ ਹੀ ਜਿਹੜੇ ਰਹਿ ਗਏ ਨੇ ਦੀਵਾਲੀ ਨੂੰ, ਤੇ ਦੀਵਾਲੀ ਦਾ ਜਿਹੜਾ ਮੇਨ ਅਸਲੀ ਨਾਮ ਹੈਗਾ ਉਹਦਾ ਦੀਪਾਵਲੀ, ਤੇ ਦੀਪਾਵਲੀ ਜਿਹੜੀ ਦੀਪਾਵਲੀ ਹੈ, ਤੇ ਆਪਾਂ ਤੁਹਾਨੂੰ ਦੀਪ ਬਣਦੇ ਹੋਏ ਨਾ ਦਿਖਾਈ ਇਦਾਂ ਕਿੱਦਾਂ ਹੋ ਸਕਦਾ? ਤੇ ਅੱਜ ਆਪਾਂ ਤੁਹਾਨੂੰ ਅ, ਦੀਵਿਆਂ ਦੀ ਮੇਕਿੰਗ ਦਿਖਾਵਾਂਗੇ, ਅੰਕਲ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਵੀ ਕਿ ਕਿਵੇਂ ਦੀਵੇ ਬਣਦੇ ਨੇ ਤੇ ਲੋਕ ਕਿਵੇਂ ਕਿਵੇਂ ਦੀ ਡਿਮਾਂਡ ਕਰਦੇ ਨੇ ਕਿ ਕਿੱਦਾਂ ਕਿੱਦਾਂ ਦੇ ਦੀਵੇ ਸਾਨੂੰ ਦਿਓ। ਤਾਂ ਆਓ ਚੱਲਦੇ ਹਾਂ, ਨਾਲੇ ਗੱਲਬਾਤ ਕਰਾਂਗੇ। ਤਾਂ ਸਾਡਾ ਅੰਕਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਅੰਕਲ।
ਸਤਿ ਸ਼੍ਰੀ ਅਕਾਲ ਜੀ।
ਅੰਕਲ, ਅ, ਦੀਵਾਲੀ ਦਾ ਤਿਉਹਾਰ ਆ ਚੁੱਕਿਆ ਹੈ ਜਿਹਦੇ 'ਚ ਦੀਵਿਆਂ ਦੀ ਬਹੁਤ ਡਿਮਾਂਡ ਰਹਿੰਦੀ ਹੈ। ਕਿੱਦਾਂ ਦਾ ਲੱਗ ਰਿਹਾ ਕਿ ਹੁਣ ਸਾਲ ਮਗਰੋਂ ਬਹੁਤ ਡਿਮਾਂਡ ਆਪਣੀ ਵੱਧ ਜਾਂਦੀ ਹੈ ਨਾ?
ਬਿਲਕੁਲ ਜੀ, ਵੱਧ ਜਾਂਦੀ ਹੈ ਡਿਮਾਂਡ ਤਾਂ ਵੱਧਦੀ ਹੈ ਜੀ, ਹਰ ਸਾਲ ਥੋੜ੍ਹੇ ਬਹੁਤ ਫਰਕ ਪੈਂਦਾ ਹੀ ਹੈ ਜੀ। ਹਾਂਜੀ।
ਤੇ ਨਹੀਂ, ਮੈਂ ਗੱਲ ਕਰਨਾ ਚਾਹੂੰਗਾ ਵੀ ਜਦੋਂ ਦੀਵਾਲੀ ਆਉਂਦੀ ਆ ਤੇ ਜਿਹੜਾ ਅਸਲੀ ਜਿਹੜਾ ਮਤਲਬ ਮੇਨ ਦੀਵਾਲੀ ਤਿਉਹਾਰ ਦੀਵਿਆਂ ਦਾ, ਤੇ ਜਦੋਂ ਦੀਵੇ ਬਣਾਉਂਦੇ ਹੋ, ਕਸਟਮਰ ਲੈ ਕੇ ਜਾਂਦੇ ਨੇ, ਕਿੱਦਾਂ ਦਾ ਮੀਨਸ ਲੱਗਦਾ ਵੀ ਲੋਕਾਂ ਦੇ ਘਰ ਰੋਸ਼ਨ ਕਰਦੇ ਆ ਆਪਾਂ?
ਹਾਂਜੀ ਹਾਂਜੀ, ਘਰ ਰੋਸ਼ਨ ਤਾਂ ਹੁਣ ਕਰਦੇ ਆ ਜੀ, ਦੇਖੋ ਹੁਣ ਦੀਵੇ ਲੈ ਕੇ ਜਾਂਦੇ ਆ ਹਰੇਕ ਕੋਈ ਆਪਣੇ ਘਰ ਰੋਸ਼ਨ ਕਰਨ ਵਾਸਤੇ ਲੈ ਕੇ ਜਾਂਦੇ ਆ, ਤੇ ਹੁਣ ਸਾਡਾ ਵੀ ਇਹਨਾਂ ਨਾਲ ਸਾਡੇ ਤੇ ਵੀ ਮਾੜਾ ਮਾੜਾ ਰੋਜੀ ਰੋਟੀ ਤੇ ਫਰਕ ਪੈ ਰਿਹਾ, ਮਤਲਬ ਅਸੀਂ ਥੋੜਾ ਬਹੁਤਾ ਹੋ ਜਾਂਦਾ ਕੰਮ ਧੰਦਾ ਵਧੀਆ ਇਹਨਾਂ ਦਾ। ਹਾਂਜੀ।
ਪਹਿਲਾਂ ਦੀਵੇ ਜਿਹੜੇ ਅਸਲੀ ਦੀਵੇ ਨੇ ਮਿੱਟੀ ਵਾਲੇ ਗਿਣੇ ਜਾਂਦੇ ਨੇ, ਪਰ ਅੱਜ ਕੱਲ ਦੇ ਟਾਈਮ ਦੇ ਵਿੱਚ ਜਦੋਂ ਟੈਕਨੋਲੋਜੀ ਵੱਧ ਰਹੀ ਆ ਤੇ ਕਾਫੀ ਮਿਸ ਡਿਜੀਟਲ ਜਿਹੜੇ ਆ ਉਹ ਵੀ ਆ ਰਹੇ ਨੇ, ਲੜੀਆਂ ਲੜੀਆਂ ਵਾਲੇ ਦੀਵੇ ਆ ਗਏ, ਉਹਦੇ ਨਾਲ ਆਪਣੇ ਕੰਮ 'ਚ ਕੀ ਫਰਕ ਪੈ ਰਿਹਾ?
ਹਾਂਜੀ। ਸਾਡੇ ਕੰਮ ਦਾ ਫਰਕ ਤਾਂ ਪੈ ਹੀ ਰਿਹਾ ਜੀ, ਕਾਫੀ ਫਰਕ ਪੈ ਰਿਹਾ ਵੈਸੇ ਸਾਡੇ ਕੰਮ 'ਚ। ਲੜੀਆਂ ਨਾਲ ਕੋਈ ਆਰਟੀਫਿਸ਼ਲ ਹੋ ਗਿਆ, ਮਤਲਬ ਲੜੀਆਂ ਆ ਗਈਆਂ, ਇਹਨਾਂ ਨਾਲ ਕੋਈ ਆਪਣਾ ਪਾਣੀ ਵਾਲੇ ਦੀਵੇ ਵਗੈਰਾ ਆ ਗਏ, ਮੋਮਬੱਤੀ ਆ, ਸਾਡੇ ਕੰਮ 'ਚ ਤਾਂ ਫਰਕ ਪਿਆ ਹੀ ਹੈ, ਬਹੁਤ ਫਰਕ ਪਿਆ ਪਹਿਲਾਂ ਨਾਲੋਂ। ਪਹਿਲਾਂ ਮਿੱਟੀ ਦਾ ਦੀਵਾ ਹੀ ਚੱਲਦਾ ਹੁੰਦਾ ਸੀਗਾ, ਤੇ ਇਸ ਕਰਕੇ ਹੁਣ ਨਾ ਅ, ਪਾਣੀ ਵਾਲਾ ਦੀਵਾ ਹੋਇਆ, ਲੜੀਆਂ ਹੋ ਗਈਆਂ, ਤੇ ਸਾਡੇ ਮਿੱਟੀ ਦੇ ਮਤਲਬ ਮਾਲ ਨੂੰ ਘੱਟ ਹੀ ਯੂਜ਼ ਕਰਦੇ ਆ ਜੀ।
ਤੇ ਹੁਣ ਜਿਵੇਂ ਕਿ ਮਹਿੰਗਾਈ ਵੱਧ ਰਹੀ ਆ ਤੇ ਜਿੱਥੇ ਕਿ ਜਿਹੜੇ ਦੀਵੇ ਦੂਜੇ ਆ ਪਾਣੀ ਵਾਲੇ ਹੋ ਗਏ ਬਿਜਲੀ ਵਾਲੇ ਹੋ ਗਏ ਉਹ ਕਿਤੇ ਮਹਿੰਗੇ ਆ, ਪਰ ਕਿਤੇ ਨਾ ਕਿਤੇ ਜਿਹੜਾ ਆਪਣਾ ਰੇਟ ਸਿਰਫ 20 ਰੁਪਏ ਦਰਜਨ ਦੇ ਵਿੱਚ ਨਿਬੜ ਜਾਂਦਾ।
ਹਾਂਜੀ ਹਾਂਜੀ।
ਪਰ ਤਾਂ ਵੀ ਜਿਹੜਾ ਗਾਹਕ ਆ ਉਹਨੂੰ ਮਹਿੰਗਾ ਕਿਉਂ ਦੱਸਦਾ?
ਗਾਹਕ ਹੁਣ ਇਹ ਮਿੱਟੀ ਦਾ ਬਸ ਅਗਲਾ ਕਹਿੰਦਾ ਮਿੱਟੀ ਦਾ ਹੀ ਹੈ, ਮਿੱਟੀ ਦਾ ਮਿਹਨਤ ਨਹੀਂ ਅਗਲਾ ਦੇਖਦਾ ਗਾ ਤੇ ਬਸ ਇਹ ਮਿੱਟੀ ਦਾ ਕਹਿ ਕੇ ਸੋਚ ਲੈਂਦਾ ਮਿੱਟੀ ਦਾ ਹੀ ਆ ਭਾਈ ਇਹ, ਇਸ ਕਰਕੇ ਉਹ ਮਤਲਬ ਲੜੀਆਂ ਨੂੰ, ਮਤਲਬ ਆਹ ਦੂਜੇ ਪਾਣੀ ਵਾਲੇ ਦੀਵਿਆਂ ਨੂੰ, ਉਹ ਮਹਿੰਗੀ ਚੀਜ਼ ਨੂੰ ਭੱਜਦੇ ਆ, ਸਸਤੀ ਵੱਲ ਤਾਂ ਆ ਹੀ ਨਹੀਂ ਰਿਹਾ ਗਾਹਕ।
ਹੂੰ ਹੁਣ ਤੁਸੀਂ ਮੈਨੂੰ ਕੀ ਬਣਾ- ਮੀਨਸ ਕੀ ਬਣਾ ਕੀ ਰਹੇ ਹੋ ਇਸ ਟਾਈਮ ਦੇ ਉੱਤੇ ਆ ਹੂੰ
ਮੈਂ ਇਸ ਟਾਈਮ ਹੱਟੜੀ ਬਣਾ ਰਿਹਾ ਜੀ ਇਹ ਇਹ ਹੱਟੜੀ ਦੀਵਾਲੀ ਦਾ ਮੇਨ ਮੇਨ ਐਟਮ ਹੈ ਹੱਟੜੀ ਦੀ ਜਿਵੇਂ ਦੀਵਾਲੀ ਦੀਵਾ ਹੋ ਗਿਆ ਇਹ ਹੱਟੜੀ ਹੋ ਗਈ, ਇਹ ਉਹ ਚੀਜ਼ ਬਣਾ ਰਹੇ ਹਾਂ।
ਹਾਂਜੀ ਹਾਂਜੀ ਹੂੰ ਪਹਿਲਾਂ ਸ- ਸਿਰਫ ਸਾਦੇ ਦੀਵੇ ਚੱਲਦੇ ਹੁੰਦੇ ਸੀ, ਜਿਹੜੇ ਛੋਟੇ ਦੀਵੇ ਹੋ ਗਏ ਜਾਂ ਚਾਰ ਮੁਖੀ ਦੀਵਾ ਹੋ ਗਿਆ।
ਹਾਂਜੀ।
ਪਰ ਅੱਜ ਕੱਲ ਜਿਵੇਂ ਜਿਵੇਂ ਟਾਈਮ ਬਦਲਦਾ ਜਾ ਰਿਹਾ ਤਾਂ ਲੋਕ ਰੰਗ ਬਿਰੰਗੇ ਦੀਵੇ ਡਿਮਾਂਡ ਕਰਦੇ, ਆਪਣੇ ਕੋਲ ਵੀ ਹੁੰਦੇ ਨੇ?
ਹਾਂਜੀ ਹਾਂਜੀ, ਉਹ ਵੀ ਹੁੰਦੇ ਆ, ਉਹ ਵੀ ਬਣਾਉਂਦੇ ਆ ਅਸੀਂ, ਰੰਗ ਬਰੰਗੇ ਦੀਵੇ ਵੀ ਬਣਾਈਦੇ ਆ। ਜੋ ਫੈਂਸੀ ਦੀਵਾ ਕੋਈ ਮੰਗਦਾ ਫਿਰ ਉਸ ਹਿਸਾਬ ਨਾਲ ਫੈਂਸੀ ਵੀ ਬਣਾ ਦਈਦੇ ਆ।
ਕਿੰਨ- ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਮਿਸੇ ਕੰਮ ਕਰਦਿਆਂ ਨੂੰ?
ਮੈਨੂੰ ਕੰਮ ਕਰਦੇ ਨੂੰ ਘੱਟੋ ਘੱਟ ਹੀ 40 ਸਾਲ ਦੇ ਕਰੀਬ ਹੋ ਗਏ ਜੀ।
40 ਸਾਲ।
ਹਾਂਜੀ।
ਤੇ 40 ਸਾਲ ਹੋ ਗਏ, ਯਾਨੀ ਕਿ ਪੂਰੀ ਉਮਰ ਹੀ ਇੱਕ ਹਿਸਾਬ ਨਾਲ ਕਹਿ ਲਓ।
ਉਮਰ ਹੀ ਸਮਝ ਲਓ ਉਮਰ ਹੀ ਏਦਾਂ ਮੈਂ- ਸਾਡਾ ਮਤਲਬ ਜੱਦੀ ਕੰਮ ਇਹੀ ਆ ਸਾਡੇ ਬਾਪ ਦਾਦਾ ਵੀ ਇਹੀ ਕਰਦੇ ਸੀਗੇ ਹੁਣ ਅਸੀਂ ਵੀ ਇਹੀ ਕਰ ਰਹੇ ਹਾਂ।
ਅਜਿਹੀ ਹੈ ਹੂੰ ਤੇ ਹੁਣ ਅੱਗਿਓਂ ਤੁਹਾਡੇ ਮੁੰਡੇ ਯਾਨੀ ਕਿ ਤੁਹਾਡੇ ਨਾਲ ਸਾਥ ਦਿੰਦੇ ਤੁਹਾਨੂੰ?
ਮੁੰਡੇ ਤਾਂ ਬਿਲਕੁਲ ਸਾਥ ਦਿੰਦੇ ਆ, ਪੂਰਾ ਸਾਥ ਦਿੰਦੇ ਆ ਸਾਰੇ ਹਰੇਕ ਕੰਮ 'ਚ ਸਾਥ ਦਿੰਦੇ ਆ।
ਹੂੰ ਤੇ ਐਤਕੀ ਦੀਵਾਲੀ ਦਾ ਕਿੰਨਾ ਕੁ ਜ਼ੋਰ ਹੈਗਾ ਕੰਮ ਦੇ ਵਿੱਚ, ਕਿਉਂਕਿ ਕਿਤੇ ਨਾ ਕਿਤੇ ਲੋਕ ਫੇਰ ਵਾਪਸ ਪੁਰਾਣੇ ਪਾਸੇ ਜਾ ਰਹੇ ਆ, ਗ੍ਰੀਨ ਦੀਵਾਲੀ ਮਨਾ ਰਹੇ ਨੇ, ਹਨਾ? ਕੀ ਹੈਗਾ ਕੋਈ ਫਰਕ ਲੱਗ ਰਿਹਾ ਐਤਕੀ ਮਾਰਕੀਟ 'ਚ
ਫਰਕ ਤਾਂ ਹੁਣ ਬ- ਪਹਿਲਾਂ ਨਾਲੋਂ ਤਾਂ ਫਰਕ ਹੀ ਹੈਗਾ ਹੀ ਹੈ ਜੀ ਪਹਿਲਾਂ ਨਾਲੋਂ ਤਾਂ ਬਹੁਤ ਮਤਲਬ ਫਰਕ ਆ ਇਹਦੇ ਵਿੱਚ।
ਹੂੰ ਚਲੋ ਆਪਾਂ ਹੁਣ ਭਾਈ ਦੇ ਮੁੰਡੇ ਨਾਲ ਵੀ ਗੱਲ ਕਰਦੇ ਹਾਂ ਵੀ ਇੱਥੇ ਮੌਜੂਦ ਹੈਗੇ ਨੇ। ਦੱਸਿਆ ਹੀ ਹੈ ਕਿ ਇਹਨਾਂ ਦਾ ਜਿਹੜਾ ਖਾਨਦਾਨੀ ਜਿਹੜਾ ਕੰਮ ਚੱਲਦਾ ਆ ਰਿਹਾ, ਤੇ ਭਾਜੀ ਵੀ ਜਿਹੜਾ ਦੇਖ ਸਕਦੇ ਹੋ ਕਿ ਦੀਵੇ ਬਣਾ ਰਹੇ ਨੇ ਬਹੁਤ ਘੈਂਟ ਤਰੀਕੇ।